ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਏਕਮਪ੍ਰੀਤ ਕੌਰ ਹੈ ਅਤੇ ਮੈਂ ਸੱਤਵੀਂ ਏ ਜਮਾਤ ਦੀ ਵਿਦਿਆਰਥਣ ਹਾਂ। ਮੈਂ ਅੱਜ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਨਾਮ ਹੈ ਨਸ਼ੇ ਨਾ ਕਰੀਂ। ਇਸ ਜ਼ਹਿਰ ਨੇ ਖਾ ਲਏ ਲੱਖਾਂ, ਇਸ ਜ਼ਹਿਰ ਨੇ ਖਾ ਲਏ ਲੱਖਾਂ, ਪੁੱਤ ਮਾਪਿਆਂ ਦੇ ਹੀਰੇ, ਨਸ਼ੇ ਨਾ ਕਰੀਂ ਨਾ ਨਾ ਵੀਰੇ, ਨਾ ਨਾ ਵੀਰੇ। ਰੁਲ ਜੂ ਮਾਪਿਆਂ ਦਾ ਬੁਢਾਪਾ, ਨਾਲੇ ਰੁਲੂ ਤੇਰੀ ਜਵਾਨੀ, ਬਚਪਨ ਬੱਚਿਆਂ ਦਾ ਰੁਲੂ, ਨਾਲੇ ਧੀ ਕੋਈ ਬੇਗਾਨੀ। ਨਸ਼ੇ ਕਰਦਾ ਏ ਤੂੰ, ਹੁੰਦੀ ਮਾਪਿਆਂ ਨੂੰ ਪੀੜ ਏ, ਮਾਪਿਆਂ ਨੂੰ ਪੀੜ ਏ, ਨਸ਼ੇ ਨਾ ਕਰੀਂ ਨਾ ਨਾ ਵੀਰੇ, ਨਾ ਨਾ ਵੀਰੇ। ਨਸ਼ੇ ਗਮ ਨਹੀਂ ਭੁਲਾਉਂਦੇ, ਦਿੰਦੇ ਗਮਾਂ ਨੂੰ ਇਹ ਦਾਵਤ, ਬੰਦੇ ਦੀ ਤਰੱਕੀ ਵਿੱਚ ਇਹ ਬਣਦੇ ਰੁਕਾਵਟ। ਪੈ ਮੰਜ਼ਿਲਾਂ ਦੇ ਰਾਹ, ਪੈ ਮੰਜ਼ਿਲਾਂ ਦੇ ਰਾਹ, ਇਹ ਰਾਹ ਛੱਡ ਭੀੜੇ, ਇਹ ਰਾਹ ਛੱਡ ਭੀੜੇ, ਨਸ਼ੇ ਨਾ ਕਰੀਂ ਨਾ ਨਾ ਵੀਰੇ, ਨਾ ਨਾ ਵੀਰੇ। ਕੀ ਫਾਇਦਾ ਪਛਤਾ ਕੇ ਜਦੋਂ ਲੰਘ ਗਿਆ ਸਮਾਂ, ਕਿਉਂ ਉਹਦੇ ਪਿੱਛੇ ਪੀਵੇਂ ਜਿਹੜੀ ਹੋ ਗਈ ਬੇਵਫਾ। ਵੇਖ ਮਾਪਿਆਂ ਦਾ ਪਿਆਰ, ਵੇਖ ਮਾਪਿਆਂ ਦਾ ਪਿਆਰ, ਆਉਂਦੀ ਜਾਂਦੀ ਰਹਿੰਦੀ ਹੀਰ ਐ, ਨਸ਼ੇ ਨਾ ਕਰੀਂ ਨਾ ਨਾ ਵੀਰੇ, ਨਾ ਨਾ ਵੀਰੇ। ਲੱਗ ਜਾਂਦੀ ਐ ਉਮਰ ਸਾਰੀ ਇੱਜ਼ਤ ਕਮਾਉਣ 'ਚ, ਪਲ ਨਹੀਂ ਲੱਗਦਾ ਬਾਈ ਸਾਰੀ ਬਣੀ ਹੋਈ ਗਵਾਉਣ 'ਚ। ਕਿਉਂ ਕਰਦਾ ਏਂ ਦਾਗੀ, ਕਿਉਂ ਕਰਦਾ ਏਂ ਦਾਗੀ, ਚਿੱਟੇ ਬਾਪੂ ਦੇ ਲੀੜੇ, ਬਾਪੂ ਦੇ ਲੀੜੇ, ਨਸ਼ੇ ਨਾ ਕਰੀਂ ਨਾ ਨਾ ਵੀਰੇ, ਨਾ ਨਾ ਵੀਰੇ। ਜੇ ਜੀਣਾ ਭੱਟੀ ਬਚ ਮਾੜੀ ਸੰਗਤ ਤੋਂ, ਆ ਨਾ ਤੰਗ ਇਸ ਬੇਰੁਜ਼ਗਾਰੀ ਤੋਂ, ਆ ਨਾ ਤੰਗ ਇਸ ਬੇਰੁਜ਼ਗਾਰੀ ਤੋਂ। ਧੰਨਵਾਦ।